ਸਰਨ ਪਰਦੇਸ ਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਪਾਲਿਸੀ ਜਾਰੀ ਕੀਤੀ ਉਸ ਦੇ ਬਰੋਤੇ ਵਿੱਚ ਕਿਸਾਨ ਵੀ ਆ ਬੰਦਾ ਬੰਦੇਸ ਤੱਕ ਇਹ ਲੜਾਈ ਲੜੀ ਗਈ ਹੈ ਖਾਸ ਤੌਰ ਤੇ ਮਹਲਕੇ ਦਾਖੇ ਦੀ ਗੱਲ ਕਰਾਂ ਕਿਉਂਕਿ ਮਹਲਕੇ ਦਾਖੇ ਦੇ ਕਾਫੀ ਮਿੰਡਾ ਦੀ ਜ਼ਮੀਨ ਹੈ ਜਿਹੜੀ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਉਂਦੀ ਸੀ ਕਿਉਂਕਿ ਹਲਕਾ ਦਾਖਾ ਜਿਹੜਾ ਮਸਲਾ ਹੈ ਕਿ ਇਹ ਇਥੋਂ ਦੇ ਲੋਕ ਨੇ ਜਿਹੜੇ ਬੜੇ ਕ੍ਰਾਂਤੀਕਾਰੀ ਨੇ ਹਮੇਸ਼ਾ ਹੀ ਤਕਸ਼ਾਈ ਦੇ ਖਿਲਾਫ ਤੁਰਨੂ ਦੇ ਖਿਲਾਫ ਡਟ ਕੇ ਇਥੋਂ ਦੇ ਲੋਕਾਂ ਨੇ ਲੜਾਈਆਂ ਲੜੀਆਂ ਨੇ ਸ਼ਿਰਕਰਤਾ ਸਿੰਘ ਦੀ ਸਰਹਬਾ ਜਿਨ੍ਹਾਂ ਨੇ ਬੜੀ ਛੋਟੀ ਉਮਰ ਦੇ ਵਿੱਚ ਦੇਸ਼ ਦੀ ਇੱਜ਼ਤ ਲਈ ਬਹਾਦਰੀ ਦਿੱਤੀ ਸ਼ਹੀਦ ਨਰਮਲ ਸਿੰਘ ਜੀ ਸੇਖੋਂ ਜਿਨ੍ਹਾਂ ਨੂੰ ਪਹਿਵਾਂ ਹੀ ਚੱਕਰ ਮਿਲਿਆ ਅਤੇ ਉਹਨਾਂ ਨੇ ਵੀ 1971 ਦੀ ਜੰਗ ਦੇ ਵਿੱਚ ਬੜੇ ਤਕੜੇ ਹੋ ਕੇ ਦੇਸ਼ ਦੀ ਖਾਤਰ ਜਿਹੜੀ ਲੜਾਈ ਲੜੀ ਅਤੇ ਸ਼ਹੀਦ ਹੋਏ ਸੋ ਇਸ ਲਈ ਫੰਦੇ ਦੇ ਲੋਕ ਨੇ ਹਮੇਸ਼ਾ ਹੀ ਸੰਦਰਸ਼ ਦੇ ਰੂਪ ਦੇ ਵਿੱਚ ਤਰਕਸ਼ਾਹੀਆਂ ਦੇ ਬੁੱਧ ਲੜਦੇ ਰਹੇ ਨੇ ਸੋ ਚਾਹੇ ਨਾਲੇ ਕਾਨੂੰਨ ਕਿਤੇ ਸਰਕਾਰ ਤੋਂ ਲੈਂਦੇ ਵਿੱਚ ਉਸੇ ਵਿੱਚ ਵੀ ਸਾਰਿਆਂ ਨੇ ਇਕਜੁੱਟ ਹੋ ਕੇ ਲੜਾਈ ਲੜੀ ਅਤੇ ਕਾਮਯਾਬੀ ਪਾਈ ਅਤੇ ਹੁਣ ਵੀ ਅਜੇ ਇਸ ਪਾਲਸੀ ਦੇ ਵਿਰੁੱਧ ਮੈਂ ਗੱਲ ਕਰ ਰਿਹਾ ਹੋਂਦ ਦੇ ਵਿੱਚ ਸਾਡੇ ਹਲਕੇ ਦਾਖੇ ਦੇ ਬੰਸਰਾਪੇ ਤੋਂ ਸਰਦੀਪ ਸਿੰਘ ਜੀ ਸਾਜ ਗਰੁੱਪ ਸੇ ਵੀ ਅਸਰਪਰੋਂ ਦੀ ਅਗਵਾਈ ਦੇ ਵਿੱਚ ਜੋ ਜਮੀਰ ਮਚਾਉ ਸਰਸ਼ ਕਮੇਟੀ ਮਾਤਾ ਭਗੋਦਨ ਬਣਾ ਕੇ ਜੋ ਮੋਰਚਾ ਗਲਾੜਾ ਦੋਤੋਂ ਦੇ ਬਾਦ ਆਇਆ ਗਿਆ ਸੀ ਅਤੇ ਲਗਾਤਾਰ ਇਹ ਮੋਰਚਾ ਚੱਲ ਰਿਹਾ ਸੀ ਲੰਗਰ ਦੀ ਸੇਵਾ ਵੀ ਚੱਲ ਰਹੀ ਸੀ ਅਤੇ ਉਸ ਮੋਰਚੇ ਦੇ ਮੁਕਾਬਲੇ ਕਰਦੇ ਵਿੱਚ ਸਾਰੇ ਕਿਸਾਨ ਵੀਰਾਂ ਨੇ ਨੌਜਵਾਨਾਂ ਨੇ ਯੋਧਿਆਂ ਨੇ ਸਾਡੇ ਮਾਤਾਵਾ ਪੇੜਾ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਕਿਉਂਕਿ ਜਿਹੜੀ ਲੜਾਈ ਹੈ ਹਮੇਸ਼ਾ ਹੀ ਇਫ ਯੂਰ ਤੁਨੜੀ ਜਾਂਦੀ ਆ ਤੇ ਅਸੀਂ ਜੇ ਇਕੱਠੇ ਹੋ ਕੇ ਪਾਰਟੀ ਬਜੇ ਤੜੇ ਬਜੇ ਉੱਪਰ ਉੱਠ ਕੇ ਜਦੋਂ ਵੀ ਲੜਾਈ ਲੜਦੇ ਆ ਤਾਂ ਉਹਦੇ ਵਿੱਚ ਕਾਮਯਾਬੀ ਜੇ ਨੂੰ ਮਿਲਦੀ ਆ ਸੋ ਇਸ ਲਈ ਵੱਡੀ ਕਾਮਯਾਬੀ ਮਿਲਦੀ ਆ ਅਤੇ ਪੰਜਾਬ ਸਰਕਾਰ ਨੂੰ ਇਹ ਪੋਜ਼ਿਟਿਵ ਆਫਸਰਡੀ ਬਈ ਆ ਸੋ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹਣਾ ਕਿ ਚਾਹੇ ਕੋਈ ਵੀ ਸਰਕਾਰ ਆ ਚਾਹੇ ਗੇਂਦਨ ਦੀ ਚਲੇ ਸੂਬੇ ਦੀ ਸਰਕਾਰ ਜੇਕਰ ਉਹ ਲੋਕਪੱਖੀ ਫੈਸਲੇ ਲੈਣੇ ਜੇ ਤਾਂ ਲੋਕ ਨਾਲ ਸਾਥ ਦੇਣਗੇ ਲੇਕਿਨ ਜਦੋਂ ਵੀ ਸਰਕਾਰ ਆ ਲੋਕਾਂ ਕੋ ਕੀ ਫੈਸਲੇ ਨਹੀਂ ਲੈਣਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਪਾਲਸੀਆਂ ਲੋਕ ਵਿਰੋਧੀ ਕਿਸਾਨ ਵਿਰੋਧੀ ਕੇ ਲੈ ਕੇ ਆਉਣੀਆਂ ਤਾਂ ਲੋਕ ਫਿਰ ਉਹਦਾ ਡਰ ਕੇ ਬਹੁਤ ਕਰੂਗੇ ਸੋ ਮੈਂ ਦੇਖਿਆ ਕਿ ਇਸ ਕਨਰਸ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਵੀ ਬਹੁਤ ਸਾਰੇ ਵਰਕਰ ਸੀ ਜਿਹੜੇ ਉਹਨਾਂ ਨੇ ਆਪਣੇ ਅਹੁਦਿਆਂ ਤੋਂ ਸਤੀਫਾ ਦੇ ਕੇ ਪੰਜਾਬ ਦੀ ਖਾਤਰ ਕਿਸਾਨੀ ਦੀ ਖਾਤਰ ਸਾਡੀ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਉਹਨਾਂ ਨੇ ਇਸ ਸੰਘਰਸ਼ ਦਾ ਹਿੱਸਾ ਬਣਿਆ ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਸਾਰੇ ਹਲਕੇ ਦੇ ਸਾਰੇ ਵੀਰਾਂ ਦਾ ਸਾਡੇ ਮਤਾਵਾ ਪਹੁੰਚਾ ਦਾ ਬਹੁਤ ਧੰਨਵਾਦ ਕਰਦਾ ਅਤੇ ਥੋੜੇ ਦਿਨਾਂ ਦੇ ਅੰਦਰ ਹੀ ਇੱਕ ਵੱਡਾ ਕੱਟ ਕਰਕੇ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਅਸ਼ੁਕਰਾਨਾ ਕੀਤਾ ਜਾਊਗਾ ਕਿਉਂਕਿ ਗੁਰੂ ਮਹਾਰਾਜ ਦਾ ਉਹ ਕਸਟਰ ਲੈ ਕੇ ਇਹ ਜਿਹੜੀ ਲੜਾਈ ਸ਼ੁਰੂ ਕੀਤੀ ਗਈ ਸੀ ਅਤੇ ਬਹੁਤ ਵੱਡੀ ਜਿਹੜੀ ਕਾਮਯਾਬੀ ਮਿਲੀ ਹੈ ਤੇ ਖਾਸ ਤੌਰ ਤੇ ਮੈਂ ਵਕੀਲ ਸਰਬੰਦਾਂ ਦਾ ਜਿਨ੍ਹਾਂ ਨੇ ਇਸ ਕੇਸ ਦੀ ਬਹਿਰਵਾਈ ਕੀਤੀ ਜਾਂ ਅਤੇ ਜੱਜ ਸਰਬੰਦ ਦੀ ਬੈਂਚ ਦਾ ਜਿਨ੍ਹਾਂ ਨੇ ਲੋਕਰ ਇਨਸਾਫ ਦਿੱਤਾ ਤੇ ਇਹਦੇ ਨਾਲ ਯੂਨਾ ਅਦਾਲਤਾਂ ਉੱਪਰ ਲੋਕਾਂ ਦਾ ਭਰੋਸਾ ਹੋਰ ਵਧਿਆ ਵਾ ਤੋਂ ਦੇ ਨਾਲ ਇਹ ਹਮੇਸ਼ਾ ਗਿੱਲ ਦੇ ਬਹੁਤ ਸਾਰੇ ਬਿੰਡਾਂ ਹੁੰਦੇ ਸੀ ਜਗਰਾਵ ਵਾਲਕੇ ਦੇ ਬਿੰਡਾਂ ਦੀ ਜ਼ਮੀਨ ਹੁੰਦੀ ਸੀ ਮੋਕੇ ਦੇ ਬਿੰਡਾਂ ਦੀ ਜ਼ਮੀਨ ਹੁੰਦੀ ਸੀ ਸਾਰਿਆਂ ਨੇ ਇੱਕ ਸਾਧਾ ਨੇ ਜਿਹੜੀ ਲੜਾਈ ਲੜੀ ਜਾਂ ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿ ਅਸੀਂ ਆਪਣੇ ਹੱਕਾਂ ਦੀ ਖਾਤਰ ਆਪਣੀ ਹੋਣ ਦੀ ਖਾਤਰ ਫੇ ਜ਼ਮੀਨਾਂ ਦੀ ਖਾਤਰ ਜੇ ਕਦੇ ਵੀ ਰੋੜ ਪੈਦੀ ਆ ਤਾਂ ਆਪਾਂ ਸਾਰੇ ਇੱਕ ਝੂਟ ਹੋ ਕੇ ਲੜਾਈ ਲੜੀਏ ਤਾਂ ਉਹਦੇ ਵਿੱਚ ਹਮੇਸ਼ਾ ਹੀ ਸਾਨੂੰ ਕਾਮਯਾਬੀ ਮਿਲੂਗੀ ਇਸ ਲਈ ਮੈਂ ਸਾਰੇ ਕਿਸਾਨ ਵੀਰਾਂ ਨੂੰ ਜਿੱਥੇ ਵਧਾਈ ਵੀ ਦਿੰਦਾ ਅਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜਿੱਥੇ ਵੀ ਸਾਡੀ ਲੋੜ ਆ ਹਮੇਸ਼ਾ ਹੀ ਤੁਹਾਡੇ ਨਾਲ ਡਟ ਕੇ ਖੜੇ ਆ ਤੇ ਹਰ ਵੇਲੇ ਸਮੇਂ ਦੇ ਵਿੱਚ ਵੀ ਹਮੇਸ਼ਾ ਹੀ ਡਟ ਕੇ ਚਾਹੇ ਕਿਸਾਨਾਂ ਦਾ ਮਸਲਾ ਚਾਹੇ ਮਜ਼ਦੂਰਾਂ ਦਾ ਮਸਲਾ ਚਾਹੇ ਮੁਲਾਜ਼ਮਾਂ ਦਾ ਚਾਹੇ ਪਛੜੇ ਵਰਗ ਦਾ ਚਾਹੇ ਐਸੀ ਵਰਗ ਦਾ ਕਿਸੇ ਨੂੰ ਵੀ ਜੇ ਕਿਤੇ ਵੀ ਦਿੱਕਤ ਆਉਂਦੀ ਆ ਹਮੇਸ਼ਾ ਤੁਹਾਡਾ ਸਾਥ ਦਿੱਤਾ ਤੇ ਦਮਾਗੇ ਤੇ ਤੁਸੀਂ ਲੋਕਾਂ ਨੇ ਵੀ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਮੈਂ ਉਹ ਸ਼ਖਰ ਜਿਹਦੇ ਨਾਲ ਸਾਰੇ ਹੰਦਰ ਵਾਸੀਆਂ ਦਾ ਮੈਂ ਧੰਨਵਾਦ ਕਰਾਂ ਸੋ ਸਾਰਿਆਂ ਦੇ ਧੰਨਵਾਦ ਬਾਈ ਗੁਰਦੀਖਾ ਖਾਲਸਾ ਬਾਈ ਗੁਰਦੀਖਾ